ਨੰਦਾ ਦੀ ਪੁਰੀ ਨੂੰ ਅਲਵਿਦਾ ਕਹਿਣ ਤੋਂ ਬਾਅਦ ਸਰਸਾ ਨਦੀ ਤੱਕ ਦਾ ਸਫ਼ਰ ਬਹੁਤ ਹੀ ਲੰਬਾ ਸੀ। ਦੁਸ਼ਮਣ ਬੈਰੀ ਪਿੱਛਾ ਕਰ ਰਹੇ ਸਨ। ਨਿਰਦੇਸ਼ ਵੀ ਦਿੱਤੇ ਹੋਏ ਸਨ ਕਿ ਕਾਫਲੇ ਨੇ ਕਿਸੇ ਵੀ ਹਾਲਤ ਵਿੱਚ ਰੁਕਣਾ ਨਹੀਂ, ਚੱਲਦੇ ਹੀ ਰਹਿਣਾ। ਤੋਂ ਮੂਹਰਲੇ ਜਥੇ ਵਿੱਚ ਸਿਰਲੱਥ ਯੋਧੇ ਸਨ, ਕਾਫਲੇ ਦੀ ਅਗਵਾਈ ਕਰ ਰਹੇ ਸਨ। ਸੰਗਤ ਜੀ, ਕੱਚੇ ਰਸਤੇ ਅਤੇ ਉੱਪਰੋਂ ਵਰਦਾ ਮੀਂਹ ਤੇ ਕਿਤੇ ਪਾਣੀ ਵੀ ਆ ਜਾਂਦਾ, ਕਾਫਲਾ ਚੱਲਦਾ ਰਹਿੰਦਾ। ਸੰਗਤ ਜੀ, ਇੱਕ ਗੱਲ ਆਪਣੇ ਦਿਮਾਗ ਵਿੱਚ ਜ਼ਰੂਰ ਰੱਖਣਾ ਕਿ ਕਾਫਲੇ ਵਿੱਚ ਛੋਟੇ ਬੱਚੇ, ਬਜ਼ੁਰਗ, ਮਾਈਆਂ ਬੀਬੀਆਂ ਵੀ ਸ਼ਾਮਿਲ ਸਨ। ਉਹਨਾਂ ਨੇ ਗੁਰੂ ਜੀ ਨੂੰ ਤੇ ਉਹਨਾਂ ਦੇ ਪਰਿਵਾਰ ਨੂੰ ਆਪਣਾ ਪਰਿਵਾਰ ਮੰਨਿਆ ਹੋਇਆ ਸੀ। ਇਸੇ ਕਰਕੇ ਸਾਰਿਆਂ ਦੀ ਜ਼ਿੰਮੇਵਾਰੀ ਦਸ਼ਮੇਸ਼ ਪਿਤਾ ਜੀ ਦੀ ਬਣਦੀ ਸੀ। ਕਾਫਲਾ ਛੱਡਣ ਤੋਂ ਪਹਿਲਾਂ ਦਸ਼ਮੇਸ਼ ਪਿਤਾ ਜੀ ਨੇ ਸਿੰਘਾਂ ਨੂੰ ਕਿਹਾ ਸੀ ਕਿ ਅਨੰਦਪੁਰ ਛੱਡਣਾ ਠੀਕ ਨਹੀਂ, ਸਾਰੇ ਮੁਗਲ ਸੈਨਿਕ ਆਪਣੇ